ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਦੋਸਤੋ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ, ਬੜੀਆਂ ਸੋਹਣੀਆਂ ਬਾਈ ਕਟੀਆਂ ਝੋਟੀਆਂ ਖਰੀਦ ਕੇ ਵੇਚਦਾ। ਅੱਜ ਇਸ ਘਰ ਦੇ ਵਿੱਚੋਂ ਦੋਸਤੋ ਚਾਰ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਦੋ ਨਗ ਦੋਸਤੋ ਮੋਹਰਾ ਨਸਲ ਦੇ ਹੋਣਗੇ, ਇੱਕ ਨਗ ਦੋਸਤੋ ਨੀਲੀ ਰਾਵੀ ਹੈ, ਇਹਨਾਂ ਤੋਂ ਇਲਾਵਾ ਇੱਕ ਬੂਰੀ ਕੱਟੀ ਹੋਊਗੀ ਬਾਈ ਕੋਲੇ। ਇਹ ਚਾਰੇ ਨਗ ਹੀ ਦੋਸਤੋ ਤੋਰ ਕੇ ਦੇਖਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਦੋਸਤੋ ਪਸੰਦ ਆਵੇ, ਉਹਦੀ ਪ੍ਰੋਪਰ ਤਸੱਲੀ ਕਰ ਲਿਓ। ਵੈਸੇ ਜਿਹੜਾ ਨਗ ਤੋਰਾਂਗੇ, ਬਾਈ ਤੋਂ ਨਾਲ ਰੇਟ ਪੁੱਛ ਲਾਂਗੇ। ਥਣ ਥੁਣ ਐਨ ਤੁਹਾਨੂੰ ਦੋਸਤੋ ਪੂਰੀ ਤਸੱਲੀ ਕਰਾ ਦੂੰਗਾ। ਜਿਹੜਾ ਵੀ ਨਗ ਤੁਹਾਨੂੰ ਪਸੰਦ ਆਵੇ, ਠੀਕ ਹੈ, ਉਹਦੀ ਤਸੱਲੀ ਕਰ ਲਿਓ। ਬਾਕੀ ਸਾਰੀ ਗੱਲਬਾਤ ਆਓ ਬਾਈ ਹੁਣਾਂ ਨਾਲ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਅਮਰਜੀਤ, ਠੀਕ ਆ ਬਾਈ?
ਹਾਂ ਹਾਂ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਬਾਬੇ ਦੀ।
ਆਈ ਜਾਂਦੇ ਪਸ਼ੂ?
ਹਾਂ ਬਾਈ, ਹੁਣ ਆਈ ਜਾਂਦੇ, ਮਹਾਰਾਜ ਦੀ ਕਿਰਪਾ ਨਾ।
ਠੀਕ ਹੈ।
ਹਾਂ ਹਾਂ, ਬਹਿ ਗਏ ਬਾਈ, ਉਹ ਬੁਰੀ ਰਹਿ ਗਈ, ਉਹਦਾ ਸੌਦਾ ਹੋਇਆ ਸੀ, ਉਹ ਕੋਈ ਉਹਨਾਂ ਦਾ ਘਰੇਲੂ ਚੱਕਰ ਪੈ ਗਿਆ ਸੀਗਾ।
ਪਿੱਛੇ ਜੇ ਨਗ ਪਾਏ ਸੀ, ਵਿਕ ਗਏ ਸਾਰੇ? ਅੱਛਾ ਅੱਛਾ, ਇਹ ਉਹੀ ਹੈ ਹਨਾ?
ਹਾਂ, ਪਹਿਲਾਂ ਵਾਲੀ ਬੁਰੀ ਹੈ।
ਠੀਕ ਹੈ।
ਹਾਂ।
ਅੱਛਾ, ਤਿੰਨ ਨਗ ਇਧਰਲੇ ਪਾਸੇ ਹੈ ਜਿਹੜੀ।
ਹਾਂਜੀ।
ਚਲ ਇਧਰ ਬੂਰੀ ਦਾ ਹੀ ਨਵੇੜ ਯਾਰ ਪਹਿਲਾਂ, ਕੀ ਚੱਕਰ ਬਣਿਆ ਦਾ?
ਹਾਂਜੀ। ਇਹ ਯਾਰ ਬਾਈ ਉਹਨਾਂ ਨੇ ਸਾਈ ਤਾਂ ਪਾਈ ਵੀ ਆਪਾਂ ਨੂੰ, ਤੇ ਮਗਰੋਂ ਯਾਰ ਬਾਈ ਕਹਿੰਦੇ ਸਾਡਾ ਵੀ ਕੋਈ ਘਰੇ ਚੱਕਰ ਚੱਲ ਗਿਆ ਆਪਸ ਵਿੱਚ ਹੀ, ਕਹਿੰਦੇ ਅਸੀਂ ਵੀ ਨਹੀਂ ਲੈਣੀ, ਸਾਥੋਂ ਲੈਣੀ ਹੁੰਦੀ।
ਹਾਂ, ਅੱਛਾ ਅੱਛਾ,
ਮੈਂ ਕੋਈ ਚੱਕਰ ਨਹੀਂ, ਆਪਾਂ ਉਹਨਾਂ ਦੀ ਸਾਈ ਵਾਪਸ ਕਰਤੀ।
ਕਰਤੀ।
ਹਾਂਜੀ।
ਚਲੋ ਠੀਕ ਹੈ, ਵਧੀਆ।
ਹਾਂ, ਕਿ ਹਾਂ ਕੀ ਪਤਾ ਕਿਵੇਂ ਅਗਲੇ ਦਾ ਕੋਈ ਹੋ।
ਕੀ ਪਤਾ ਕਿਹੜੇ ਘਰ ਦਾ ਅੰਜਲ ਪਾਣੀ ਸੀ ਹਨਾ। ਕਿੰਨੇ ਕੁ ਟਾਈਮ ਦੀ ਹੈ ਇਹ?
ਇਹ ਹੈਗੀ ਆ ਬਾਈ ਸਾਲਕ ਦੇ ਘੇਰੇ ਦੇ ਵਿੱਚ।
ਸਾਲ ਦੇ ਘੇਰੇ ਵਾਲੀ ਹੈ।
ਹਾਂ
ਖੋਲੀ ਖਾਣ ਨੂੰ ਮਾੜੀ ਜਿਹੀ ਤੋਰੀ। ਇਹ ਕਿੰਨੇ ਨਗਾਂ ਚ ਪਾਈ ਸੀ? ਪੰਜਾਂ ਚ ਆਪਾਂ ਪਾਈ ਸੀ।
ਹਾਂ, ਪੰਜਾਂ ਚ ਪਾਈ ਸੀ, ਪਹਿਲੇ ਨੰਬਰ ਤੇ ਉਧਰ ਸੀ।
ਠੀਕ ਹੈ। ਅੱਛਾ ਦੋਸਤੋ, ਬੂਰੀ ਹੈ, ਰੰਗ ਸੋਹਣਾ, ਇੱਕ ਸਾਲ ਦੇ ਘੇਰੇ ਦੇ ਵਿੱਚ ਉਮਰ ਹੈ, ਸਿੰਘ ਸੁੰਗ ਗੜਾਈ ਦੇ ਵਿੱਚ ਕਰਦੀ ਆਉਂਦੀ, ਰੰਗ ਸੋਹਣਾ ਦੋਸਤੋ।
ਹਾਂ,
ਤੇ ਰੇਟ ਰੂਟ ਬਈ ਇਹਦਾ
ਇਹਦਾ ਫੋਨ ਤੇ ਹੀ ਆ ਰੇਟ ਅਮਰਜੀਤ।
ਫੋਨ ਤੇ ਕਰਨਾ ਸਾਰਿਆਂ ਦਾ ਕਿ ਇਕੱਲੀ ਦਾ ਹੀ ਇਹਦਾ?
ਹਾਂ, ਫੋਨ ਤੇ ਹੀ ਕਰ ਦਾਂਗੇ ਸਾਰਿਆਂ ਦਾ, ਸਾਰਿਆਂ ਦਾ ਹੀ।
ਅੱਛਾ ਲਓ ਦੋਸਤੋ, ਠੀਕ ਹੈ।
ਹਾਂ, ਕੋਈ ਜਾਇਜ਼ ਹੀ ਹੋਊਗਾ, ਕੋਈ ਨਜਾਇਜ਼ ਨਹੀਂ। ਸਮੀ ਪਲੀ ਬਹੁਤ ਹੈ।
ਥਣ ਦੇਖ ਲਓ ਚਾਰ, ਵਧੀਆ ਝੋਲੀ ਵਾਲੀ ਕੱਟੀ ਹੈ, ਬਾਕੀ ਸੰਭੀ ਹੈ, ਰਾਜੀ ਹੈ, ਰੰਗ ਰੂੰਗ ਸੋਹਣਾ।
ਹਾਂ, ਚੰਗੀ ਹੈ। ਹਾਂ,
ਇਹ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਈ ਹੈ ਜੀ, ਠੀਕ ਹੈ।
ਠੰਡੀ ਸੀਲ ਆ ਕੱਟੀ।
ਬਾਕੀ ਫੇਸ ਕੁਆਲਿਟੀ ਚੰਗੀ ਹੈ। ਅੱਛਾ ਆ ਜੀ ਇੱਧਰਲੇ ਪਾਸੇ ਹੁਣ ਇਹ ਜਿਹੜੀ ਇੱਧਰਲੇ ਮੰਨ ਕੇ ਚੱਲ ਵੀ ਦੂਜੇ ਨੰਬਰ ਤੇ ਆਪਾਂ ਮੰਨ ਲਈਏ ਮੋਹਰਾ ਨਸਲ ਆ ਜਿਹੜੀ ਕੱਟੀ, ਕਿੰਨੇ ਟਾਈਮ ਦੀ ਹੋਊਗੀ?
ਹਾਂਜੀ, ਇਹ ਹੈਗੀ ਆ ਬਾਈ ਸਾਲ ਤੋਂ ਉੱਪਰ ਹੈ, ਤੇਰਾਂ ਚੌਦਾਂ ਮਹੀਨਿਆਂ ਦੀ ਹੋਊਗੀ।
ਠੀਕ ਹੈ, ਸਵਾ ਕੁ ਸਾਲ ਦੀ ਹੈ।
ਹਾਂ, ਸਵਾ ਕੁ ਸਾਲ ਦੀ ਹੈਗੀ ਆ।
ਠੀਕ ਹੈ। ਸਿੰਗ ਸੁੰਗ ਦੇਖੋ ਦੋਸਤੋ, ਬਿਲਕੁਲ ਹਾਂ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ।
ਸਿੰਘ ਸੁੰਗ ਬਹੁਤ ਸੋਹਣਾ ਲੱਗਾ ਵਾ।
ਵੈਸੇ ਰਾਜੀ ਹੈ ਕੱਟੀ ਇਹ।
ਹਾਂਜੀ,
ਖੋਲੀ ਬਾਈ ਇਹਨੂੰ ਵੀ। ਰੇਟ ਦੋਸਤੋ ਸਾਰੇ ਨਗਾਂ ਦੇ ਫੋਨ ਤੇ ਤੈਅ ਕੀਤਾ ਜਾਊਗਾ, ਠੀਕ ਹੈ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ, ਪਤਲਾ ਪਤਲਾ ਜਿਹਾ ਸਿੰਗ ਹੋਊਗਾ। ਵੈਸੇ ਰੰਗ ਵੀ ਸੋਹਣਾ ਇਸ ਕੱਟੀ ਦਾ। ਪੁੜੇ ਪਾੜੇ ਦੇਖੋ, ਬਿਲਕੁਲ ਚੱਕਵਿਆਂ ਦੀ ਆ ਦੋਸਤੋ, ਠੀਕ ਹੈ। ਥਣ ਚਾਰ ਨਿਖੜਵੇ ਹੋਣਗੇ, ਵੈਸੇ ਤੁਹਾਨੂੰ ਦਿਖਾ ਦੂੰਗਾ। ਉਮਰੋਂ ਤਕਰੀਬਨ ਇਹ ਸਵਾ ਕੁ ਸਾਲ ਦੇ ਘੇਰੇ ਦੇ ਵਿੱਚ ਇਸ ਕੱਟੀ ਦੀ ਦੋਸਤੋ ਉਮਰ ਹੈ। ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਤੇ ਸੰਵੀ ਚੰਗੀ ਹੈ।
ਇਹ ਆਪਾਂ ਮੋਹਰਾ ਦੀਆਂ ਦੋਨੇ ਡੇਰੀ ਦੀਆਂ ਕੱਟੀਆਂ ਬਾਈ।
ਅੱਛਾ, ਡੈਰੀ ਚੋਂ ਖਰੀਦੀ।
ਹਾਂ, ਦੋਨੇ ਡੇਰੀ ਦੀਆਂ ਲਈਆਂ ਮੈਂ, ਚੰਗੀਆਂ, ਥਣ ਥਣ ਬਹੁਤ ਸੋਹਣੇ ਲੱਗੇ ਹੋਏ ਆ।
ਠੀਕ ਆ। ਲਓ ਦੋਸਤੋ, ਥਣ ਚੈੱਕ ਕਰ ਲਓ ਜੀ, ਚਾਰ ਵਧੀਆ ਨਿਖੜਵੇ ਥਣ ਹੋਣਗੇ ਜੀ।
ਹਾਂ
ਠੀਕ ਹੈ, ਵੈਸੇ ਨਗ ਇਹ ਸੀਲ ਸ਼ਰੀਫ ਜੇ ਹੈਗੇ ਆ।
ਹਾਂ
ਦੂਜੇ ਨੰਬਰ ਵਾਲੀ ਕੱਟੀ ਦੋਸਤੋ ਦਿਖਾਈ ਹੈ, ਰੇਟ ਇਸ ਕੱਟੀ ਦਾ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹਨਾਂ ਤੋਂ ਇਲਾਵਾ ਇੱਕ ਨੀਲੀ ਰਾਵੀ ਆਪਣੇ ਕੋਲੇ, ਕੀ ਟਾਈਮ ਦੀ ਹੋ ਗਈ ਇਹ?
ਹਾਂਜੀ, ਇਹ ਵੀ ਹੈਗੀ ਆ ਚੌਦਾਂ ਪੰਦਰਾਂ ਮਹੀਨੇ ਦੀ, ਥੋੜੀ ਹੈ ਸਾਂਭ ਸਵਈਆ ਜਾਂ ਭਾਲਦੀ ਆ।
ਅੱਛਾ
ਹਾਂ, ਹੈਗੀ ਆ ਪੰਦਰਾਂ ਕੁ ਮਹੀਨਿਆਂ ਦੀ।
ਅੱਛਾ ਅੱਛਾ
ਹਾਂ, ਕੱਟੀ ਆਪਾਂ ਲਈ ਤਾਂ ਚੰਗੇ ਘਰੋਂ ਹੀ ਆ।
ਹੂੰ ਹੂੰ ਠੀਕ ਹੈ, ਲੈ ਖੋਲ ਇਹਨੂੰ ਵੀ।
ਹਾਂ, ਬੰਦਾ ਬਹੁਤ ਵਧੀਆ ਜੀ ਤੋਂ ਲਈ ਆ। ਹਾਂ
ਪੰਦਰਾਂ ਕੁ ਮਹੀਨਿਆਂ ਦੀ ਹੈ।
ਹਾਂ, ਪੰਦਰਾਂ ਕੁ ਮਹੀਨੇ ਉਮਰ ਆ।
ਵੈਸੇ ਮਾਰਕਿੰਗ ਦੋਸਤੋ ਸੋਹਣੀ ਹੈ ਤੇ ਕੱਦ ਕਾਠ ਵੀ ਸੋਹਣਾ।
ਮਾਰਕਿੰਗ ਸਾਰੇ ਆ। ਹਾਂ,
ਸਾਂਭ ਗਈ ਨਾ ਕੱਟੀ, ਥੋੜੀ ਜਿਹੀ ਰਾਜੀ ਹੋ ਗਈ, ਫੀਡ ਵਗੈਰਾ ਪੈ ਗਈ ਇਹਨੂੰ। ਵੈਸੇ ਪੁੜੇ ਪਾੜੇ ਦੇਖੋ, ਬਿਲਕੁਲ ਚੱਕਵਿਆਂ ਦੀ ਹੋਊਗੀ, ਮਾਰਕਿੰਗ ਪ੍ਰੋਪਰ ਹੋਊਗੀ। ਜਿਹੜੇ ਵੀਰ ਹਾਂ ਜਿਹੜੇ ਵੀਰ ਸਾਂਭ ਕਰ ਲੈਣਗੇ, ਇਹ ਝੋਟੀ ਚੰਗੀ ਬਣ ਜਾਣਗੇ।
ਧੁੰਨ ਤੇ ਨਿਸ਼ਾਨ ਵੀ ਹੈਗਾ ਬਾਈ ਇਹਦੇ। ਹਾਂ,
ਅੱਖਾਂ ਉੱਖਾਂ ਚੈੱਕ ਕਰ ਸਕਦੇ ਹੋ ਦੋਸਤੋ, ਦੋਵੇਂ ਵਾਈਟ ਹੋਣਗੀਆਂ ਤੇ ਸਿੰਗ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ। ਪੰਦਰਾਂ ਕੁ ਮਹੀਨੇ ਉਮਰ ਹੈ, ਉਮਰ ਦੇ ਹਿਸਾਬ ਨਾਲ ਦੋਸਤੋ ਕੱਦ ਕਾਠ ਵੀ ਸੋਹਣਾ। ਇਹ ਆ ਲਓ ਦੋਸਤੋ, ਚੈੱਕ ਕਰਾ ਦੇਣਾ। ਬਾਕੀ ਉਮਰ ਦੇ ਹਿਸਾਬ ਨਾਲ ਸੋਹਣੀ ਹੈ ਇਹ ਕੱਟੀ। ਪੁੜੇ ਪਾੜੇ ਦੇਖੋ ਚੜਾਈ ਦੇ ਵਿੱਚ ਆ। ਜਦੋਂ ਇਹ ਦੋਸਤੋ ਭਰ ਗਈ, ਸਰੀਰ ਦੇ ਵਿੱਚ ਰਾਜੀ ਹੋ ਗਈ, ਤਾਂ ਝੋਟੀ ਸੋਹਣੀ ਬਣ ਜਾਣੀ ਹੈ। ਥਣ ਦੋਸਤੋ ਦਿਖਾ ਦਿੰਨਾ, ਤਕਰੀਬਨ ਇਹ ਤੀਜੇ ਨੰਬਰ ਵਾਲੀ।
ਝੋਲੀ ਝਾਲੀ ਬਹੁਤ ਸੋਹਣੀ ਆ ਬਾਈ ਇਹਦੀ, ਲੈ ਵੇਖ।
ਹਾਂ, ਲਓ ਦੋਸਤੋ, ਥਣ ਦਾ ਵਿੱਚ ਝੋਲੀ ਚੈੱਕ ਕਰੋ ਜੀ ਕੱਟੀ ਦੀ ਕਿੱਡੀ ਆ ਹੁਣ ਤੇ ਬੁੱਕ ਜਿੱਡੀ ਝੋਲੀ ਬਣਦੀ ਆ ਥਣਾਂ ਦੇ ਵਿੱਚ। ਇਹ ਤਕਰੀਬਨ ਤੁਹਾਨੂੰ ਦੋਸਤੋ ਤੀਜੇ ਨੰਬਰ ਵਾਲੀ ਨੀਲੀ ਰਾਵੀ ਦਿਖਾਤੀ ਹੈ। ਰੇਟ ਇਸ ਕੱਟੀ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੀਜੇ ਨੰਬਰ ਵਾਲੀ ਆ, ਤੁਸੀਂ ਨੰਬਰ ਵਾਈਜ਼ ਬਾਈ ਤੋਂ ਪੁੱਛ ਸਕਦੇ ਹੋ। ਇੱਕ ਜਿਹੜੀ ਐਂਡ ਤੇ ਹੈ ਬਈ ਮੋਹਰਾ ਨਸਲ ਵਾਲੀ ਕੱਟੀ, ਕਿੰਨੇ ਟਾਈਮ ਦੀ ਹੈ ਇਹ?
ਇਹ ਡੇਢ ਸਾਲ ਦੀ ਆ ਅਮਰਜੀਤ।
ਡੇਢ ਸਾਲ ਦੀ ਹੈ।
ਹਾਂ, ਕੱਦ ਕਾਠ ਬਹੁਤ ਆ, ਮਾਂ ਦਾ ਵੀ ਕੱਦ ਕਾਠ ਬਹੁਤ ਆ, ਦੁੱਧ ਵੀ ਉਹਦਾ ਹੈਗਾ ਪੰਦਰਾਂ ਸਾਢੇ ਪੰਦਰਾਂ ਲੀਟਰ ਪਹਿਲੇ ਸੂਏ ਦਾ।
ਠੀਕ ਹੈ, ਇਹਨੂੰ ਅੱਛਾ ਠੀਕ ਹੈ, ਲੈ ਆ ਬਾਹਰ ਮਾੜੀ ਜੀ।
ਹਾਂ
ਦੋਸਤੋ ਲੰਮੀ ਲੱਤ ਦੇ ਵਿੱਚ ਹੈ, ਬਾਕੀ ਖੜਨੀ ਖੁੜਨੀ ਚੰਗੀ ਹੈ ਕੱਟੀ ਦੀ ਤੇ ਸਿੰਗ ਸੁੰਗ ਵੀ ਵੈਸੇ ਗਲਾਈ ਦੇ ਵਿੱਚ ਕਰ ਢਾਂਚਾ ਸੋਹਣਾ ਤੇ ਉਮਰੋਂ ਤਕਰੀਬਨ ਬਾਈ ਡੇਢ ਸਾਲ ਦੇ ਘੇਰੇ ਦੇ ਵਿੱਚ ਉਮਰ ਦੱਸਦਾ।
ਹਾਂ ਹਾਂ, ਬਹੁਤ ਸੋਹਣੀ ਆ।
ਠੀਕ ਹੈ, ਤੇ ਰੰਗ ਰੁੰਗ ਵੀ ਸੋਹਣਾ ਤੇ ਕੱਦ ਕਾਠ ਵੀ ਸੋਹਣਾ, ਸਵੀ ਹੈ ਕੱਟੀ ਇਹ ਵੀ ਦੋਸਤੋ ਰਾਜੀ ਹੈ। ਠੀਕ ਹੈ ਜੀ, ਇਹ ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ। ਵੈਸੇ ਪੁੜੇ ਪਾੜੇ ਦੇਖੋ ਦੋਸਤੋ, ਬਿਲਕੁਲ ਚੱਕਵਿਆਂ ਦੀ ਹੋਊਗੀ। ਤੇ ਇਹ ਦੋਸਤੋ ਐਂਡ ਵਾਲੀ ਕੱਟੀ ਤੁਹਾਨੂੰ ਦਿਖਾ ਰਿਹਾ, ਚੌਥੇ ਨੰਬਰ ਵਾਲੀ, ਕੱਦ ਕਾਠ ਸੋਹਣਾ ਤੇ ਥਣ ਦੋਸਤੋ ਇਸ ਕੱਟੀ ਦੇ ਵੀ ਤੁਹਾਨੂੰ ਦਿਖਾ ਦਿੰਨਾ। ਵੈਸੇ ਥਣ ਚਾਰ ਵਧੀਆ ਨਿਖੜਵੇ ਹੋਣਗੇ ਜੀ, ਬਾਕੀ ਪੂਛ ਪਾਛ ਬਿਲਕੁਲ ਪਤਲੀ ਹੋਊਗੀ। ਥਣ ਵਧੀਆ ਦੋਸਤੋ, ਝੋਲੀ ਵਾਲੀ ਕੱਟੀ ਹੈ, ਥਣ ਵਧੀਆ ਚਾਰ ਨਿਖੜਵੇ ਹੋਣਗੇ। ਦੋਸਤੋ ਇਹ ਟੋਟਲ ਚਾਰ ਨਾਗ ਤੁਹਾਨੂੰ ਅੱਜ ਤੋਰ ਕੇ ਦਿਖਾਏ ਆ ਜੀ। ਵੈਸੇ ਥਣ ਥੁਣ ਐਨ ਤੁਹਾਨੂੰ ਪੂਰੀ ਤਸੱਲੀ ਕਰਾਤੀ ਹੈ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਾਗ ਤੁਹਾਨੂੰ ਪਸੰਦ ਆਵੇ, ਨੰਬਰ ਵਾਈਜ਼ ਬਾਈ ਤੋਂ ਰੇਟ ਪੁੱਛ ਲਿਓ। ਠੀਕ ਹੈ, ਤੇ ਰੇਟ ਬਾਈ ਜਾਇਜ਼ ਹੀ ਹੋਣਗੇ?
ਹਾਂ, ਜਾਇਜ਼ ਹੁੰਦੇ ਅਮਰਜੀਤ, ਆਪਣੇ ਅੱਗੇ ਪਹਿਲਾਂ ਤੋਂ ਹੀ ਜਾਇਜ਼ ਆ।
ਅੱਛਾ
ਰੇਟ ਦਾ ਉਹਲਾ ਤਾਂ ਕਰਨਾ ਪੈਂਦਾ ਬਈ, ਹੁਣ ਆਪਣੇ ਨਾਲ ਵਪਾਰੀ ਵਰਗ ਜੁੜਿਆ ਹੋਇਆ ਦੂਰ ਦਾ, ਜਿਹੜੇ ਆਪਣੇ ਕੋਲੇ ਨਹੀਂ ਆ ਸਕਦੇ ਭੈਣ ਭਰਾ, ਆਊਟ ਸਟੇਟ ਦੇ ਹੁੰਦੇ ਕਈ ਮੌਕੇ।
ਅੱਛਾ, ਹਾਂ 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 ਹਾਂ
ਹਾਂ, ਵੀ ਉਹ ਫਿਰ ਲੈ ਜਾਂਦੇ, ਅਗਲੇ ਨੇ ਵੀ ਆਪਦੀ ਮਿਹਨਤ ਕਰਨੀ ਹੁੰਦੀ ਹੈ ਨਾ।
ਬਿਲਕੁਲ ਬਿਲਕੁਲ
ਹਾਂ, ਵੀ ਉਹਲਾ ਹਜ਼ਾਰ ਦੋ ਹਜ਼ਾਰ ਦਾ ਉਹਲਾ ਤਾਂ ਰੱਖਣਾ ਪੈਂਦਾ।
ਬਿਲਕੁਲ ਬਿਲਕੁਲ।
ਹਾਂ, ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਤੇ ਚਲੋ ਠੀਕ ਹੈ ਬਾਈ ਜੀ।